ਸੋ ਸਾਧ ਸੰਗਤ ਜੀ ਤੁਹਾਨੂੰ ਦਿਖ ਰਿਹਾ ਗੁਰਦੁਆਰਾ ਸੱਚਾ ਸੌਦਾ ਪਾਕਿਸਤਾਨ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿੱਥੇ ਸੱਚਾ ਸੌਦਾ ਕੀਤਾ ਸੀ 13 13 ਕਰਕੇ ਤੋਲਿਆ ਸੀ ਉਸ ਗੁਰੂ ਘਰ ਪਹੁੰਚੇ ਆਂ ਸੀ ਤੇ ਅਰਜਿੰਦਰ ਸਿੰਘ ਜੀ ਅਮਰ ਸਾਧ ਜੜੇ ਆਏ ਨੇ ਜੀ ਅੱਗੇ ਜਾ ਕੇ ਤੁਹਾਨੂੰ ਦਿਖਾਣੇ ਆ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਦੇਖੋ ਵਾਹਿਗੁਰੂ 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 ਮੇਰੇ ਕੋਲ ਵਾਹਿਗੁਰੂ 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 ਜਿੱਥੇ ਬਾਬਾ ਪੈਰ ਧਰੇ ਪੂਜਾ ਅਸਨ ਥਾਪਨ ਸੁਆ ਸੁਏ ਪਾਕਿਸਤਾਨ ਦਾ ਗੁਰਦੁਆਰਾ ਸੱਚਾ ਸੌਦਾ ਜਿਹੜਾ ਜੱਥਾ ਐਤਕੀ ਵਿਸਾਖੀ ਮੌਕੇ ਚੜਦੇ ਪੰਜਾਬ ਤੋਂ ਆਇਆ ਲਹਿੰਦੇ ਪੰਜਾਬ ਵੱਲ ਤੇ ਇਹ ਤੁਹਾਨੂੰ ਦਿਖਾ ਰਹੇ ਆਂ ਜਗਾ ਚੂੜ ਕਾਣਾ ਫਰੂਖਾਬਾਦ ਜਗਾ ਇਹ ਕਾਲ ਖਾਏ ਕੇ ਛਾਤ ਦੇ ਨਾਨਕ ਰਹਾ ਪਛਾਣੀਏ ਸਹੀ ਸ਼੍ਰੀ ਗੁਰੂ ਅੰਦੇਵ ਜੀ ਨੂੰ ਪਿਤਾ ਮਹਤਾ ਕਲਿਆਣ ਦਾਸ ਜੀ ਨੇ ਸੰਸਾਰ ਕਾਰਬਿਹਾਰ ਵਿੱਚ ਪਾਉਣ ਲਈ 20 ਰੁਪਏ ਦਿੱਤੇ ਤੇ ਕੋਈ ਖਰਾ ਸੌਦਾ ਕਰਨ ਨੂੰ ਕਿਹਾ ਗੁਰੂ ਜੀ ਭਾਈ ਮਰਦਾਂ ਜਨ ਨਾਲ ਲੱਗ ਜਾ ਚੂੜਖਾਣੇ ਰੁੱਖਾਵਾਰ ਪਹੁੰਚ ਤੇ ਰਬ ਦੀ ਬੰਦ ਕਰ ਸਾਧੂਆਂ ਨਾਲ ਮਿਲ ਹੋਇਆ ਤੇ ਪਤਾ ਚੱਲ ਗਿਆ ਕਈ ਦਿਨਾਂ ਦੇ ਭੁੱਖੇ ਹਨ ਗੁਰੂ ਜੀ ਨੇ ਪਿਤਾ ਵੱਲੋਂ ਦਿੱਤੇ 20 ਰੁਪਏ ਲੰਗਰ ਤਿਆਰ ਕਰਕੇ ਭੁੱਖੇ ਸਾਧੂਆਂ 'ਚ ਛਕਾ ਕੇ ਖਰਾ ਸੌਦਾ ਕੀਤਾ ਇਸ ਤਰ੍ਹਾਂ ਵੀ ਲੰਗਰ ਦੀ ਪਰੰਪਰਾ ਕਾਇਮ ਕੀਤੀ ਸੋ ਇਹ ਉਹ ਸਥਾਨ ਜਿੱਥੋਂ ਪਹਿਲੀ ਪਾਤਸ਼ਾਹੀ ਨੇ ਲੰਗਰ ਪ੍ਰਥਾ ਸ਼ੁਰੂ ਕੀਤੀ ਸੀਗੀ ਜਿਹੜਾ ਬਾਬੇ ਨਾਨਕ ਦਾ 13-13 ਕਰਕੇ 20 ਰੁਪਏ ਦਾ ਲੰਗਰ ਸ਼ੁਰੂ ਹੋਇਆ ਸੀ ਉਹ ਇਸ ਸਥਾਨ ਤੋਂ ਸ਼ੁਰੂ ਹੋਇਆ ਸੀਗਾ। ਔਰ ਅੱਜ ਲਗਾਤਾਰ ਅੱਜ ਚੌਥਾ ਦਿਨ ਹੈ। ਇਹ ਇਸ ਯਾਤਰਾ ਦਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਸੰਗਤਾਂ ਨੂੰ ਦੇਖ ਵਰਤਾਈ ਜਾ ਰਹੀ ਹੈ। ਸੋ ਠਾਠਾ ਮਾਰਦਾ ਇਕੱਠ ਸੰਗਤਾਂ ਦਾ ਇਸ ਗੁਰਦੁਆਰਾ ਸਾਹਿਬ 'ਚ ਨਜ਼ਰ ਵੀ ਆ ਰਹੀ ਹੈ। ਸੋ ਦਿਖਾ ਰਹੇ ਹਾਂ ਅਸੀਂ ਤੁਹਾਨੂੰ ਗੁਰਦੁਆਰਾ ਸੱਚਾ ਸੌਦਾ ਫਰੂਖਾ ਬਾਦ ਪਾਕਿਸਤਾਨ। જી અંગ્રેજી